ਕਿੱਡਾ ਲੰਮਾ ਕਰਨਾ ਇਕੱਠਾ ਹੋਇਆ ਵਾ। ਹਮ। ਕੋਈ ਹੋਰ ਸੱਦਾ ਕਿਸੇ ਨੂੰ?
ਲਓ ਵੀ ਦੋਸਤੋ, ਧਿਆਨ ਰੱਖਿਆ ਕਰੋ, ਗਰਮੀ ਆ ਗਈ ਹੈ ਤੇ ਗਰਮੀ 'ਚ ਠੰਡ ਦੇ ਥਾਂ ਜਿੱਥੇ ਮਿਲੇ ਇਹਨਾਂ ਨੂੰ ਤੇ ਫਿਰ ਇਹ ਉੱਥੇ ਆ ਕੇ ਬਹਿੰਦੇ ਆ। ਤੇ ਦੇਖੋ, ਰਸੋਈ ਦੇ ਵਿੱਚ ਆ ਕੇ ਤੇ ਵੜ ਗਿਆ ਇਹ। ਇਹ ਬਾਹਰੋਂ ਆਇਆ ਤੇ ਬਾਹਰੋਂ ਆਉਣ ਆ ਕੇ ਤੇ ਇੱਥੇ ਰਸੋਈ 'ਚ ਵੜ ਗਿਆ। ਥਾਂ ਠੰਡਾ ਤਾਂ ਕਰਕੇ। ਬਾਕੀ ਹੁਣ ਕੱਢਦੇ ਇਹਨੂੰ ਬਾਹਰ, ਉਹ ਇਹਦੀ ਕਿਸਮਤ ਹੈ, ਇਹ ਜਿਉਂਦਾ ਬਾਹਰ ਜਾਂਦਾ ਜਾਂ ਫਿਰ। ਇਧਰੋਂ ਦਾ ਸਾਰਾ ਫਰਸ਼ ਪੱਕਾ ਹੈ, ਪੱਥਰ ਲੱਗਿਆ ਹੋਇਆ। ਬਾਹਰੋਂ ਗਲੀ ਚੋਂ ਕਿਧਰੇ ਆ ਗਿਆ ਇਹ। ਤੇ ਆਹ ਵੇਖੋ,
ਹੱਥ ਨਾਲ।
ਇਹ ਪਹਿਲਾਂ ਦਾ ਹੀ ਆ ਕੇ ਬੈਠਾ ਹੈ, ਹਨਾ ਮਾਮੀ?
ਪਤਾ ਨਹੀਂ ਹੁਣ ਰਾਤੀ ਆ ਗਿਆ।
ਪਹਿਲਾਂ ਦਾ ਹੀ ਹੈ, ਕੱਲ ਪਰਸੋਂ ਦਾ ਵਿਆਹ ਸੀਗਾ ਯਾਰ ਇੱਧਰ ਸਾਡੇ ਤੇ, ਮਤਲਬ ਘਰੇ ਤੇ ਤਾਂ ਹਾਂ, ਜਾਂ ਰਾਤ ਆਇਆ ਜਾਂ ਪਹਿਲਾਂ ਦਾ ਆਇਆ।
ਆਵੇ।
ਇਹ ਤਾਂ ਪਹਿਲਾਂ ਦਾ ਹੀ ਬੈਠਾ ਹੋਇਆ ਹੋਣਾ ਕੋਈ।
ਹਾਂ, ਉਹ ਦੇਖੋ, ਕੌਡੀਆਂ ਵਾਲਾ ਤੇ ਹੈ, ਲੰਮਾ ਵਾਹਵਾ ਹੈ, ਠੀਕ ਹੈ, ਲੰਮਾ ਵਾਹਵਾ ਤੇ ਉਂਝ ਥੋੜਾ ਜਿਹਾ ਉਹ ਜਿਹਾ।
ਸੱਦਾਂ ਕਿਸੇ ਨੂੰ ਹੋਰ ਕਿ ਨਹੀਂ?
ਉਹ ਸਾਧਨ ਨੂੰ ਤਾਂ ਲੋੜ ਨਹੀਂ, ਕੁਛ ਨਹੀਂ, ਇਹਨੂੰ ਬਾਹਰ ਕੱਢਦੇ ਆਪਾਂ। ਓਏ
ਕਦੇ ਹੀ ਨਹੀਂ ਸਾਡੇ ਘਰੇ ਕਰਮਾ ਬਾਵਾ।
ਨਹੀਂ ਬਾਵਾ।
ਵਾਹਵਾ ਹੈ।
ਆਇਆ ਦੋ ਵਾਰੀ ਮੇਰੇ ਕੰਨੀ, ਮੈਨੂੰ ਪਹਿਲਾਂ ਤਾਂ ਕਿਰਲੀ ਦਾ ਸ਼ੱਕ ਪਿਆ, ਮੈਂ ਕਿਹਾ ਇੱਕ ਵਾਰੀ ਭੱਜ ਕੇ ਵੜੀ ਵਾਪਸ ਤੇ ਦੂਰੀ ਵਾਰ ਆਇਆ ਆਇਆ ਤੇ ਉਦੋਂ ਮੈਂ ਧਿਆਨ ਕੀਤਾ।
ਅੱਛਾ। ਹਾਂ। ਅੱਛਾ।
ਮੈਂ ਤਾਂ ਮਸਤੀ ਨਾਲ ਬੈਠੀ ਡੱਬੇ ਚੱਕੀ ਜਾਨੀ ਹਾਂ।
ਹਾਂ, ਚਲੋ ਬਚਾਅ ਹੋ ਗਿਆ ਦੋਸਤੋ, ਪਰ ਧਿਆਨ ਰੱਖਣਾ ਜ਼ਰੂਰੀ ਹੈ, ਠੀਕ ਹੈ ਕਿ ਨਹੀਂ?
ਹਾਂ, ਫੇਰ ਮੈਂ ਹੂੰ।
ਆਪਾਂ ਕਹਿ ਦਿੰਦੇ ਹਾਂ ਯਾਰ ਕੱਚੇ ਕੱਚੇ ਘਰਾਂ 'ਚ ਆਪਾਂ ਕਹਿ ਦਿੰਦੇ ਹਾਂ ਵੀ ਆਉਂਦਾ ਚੱਲ ਉੱਥੇ ਥਾਂ ਤੇ
ਜ਼ਰੂਰੀ ਨਹੀਂ ਖਤਰਾ।
ਹਾਂ, ਇੱਥੇ ਤਾਂ ਤੁਰਿਆ ਵੀ ਨਹੀਂ ਜਾਂਦਾ ਇਹ।
ਖੁੱਡ ਖੁੱਡ, ਹਾਂ, ਤੇ ਇੱਥੇ ਤੁਰਿਆ ਵੀ ਨਹੀਂ ਜਾਂਦਾ ਤੇ ਪੱਕਾ ਥਾਂ ਜਮਾਂ, ਤੇ ਬਾਹਰ ਵੀ ਸਾਰੇ ਫਰਸ਼ ਲੱਗਿਆ, ਪੱਥਰ ਲੱਗਿਆ ਹੋਇਆ ਤੇ ਗਾ- ਬਾਹਰ ਗਲੀਆਂ ਵੀ ਪੱਕੀਆਂ ਹੈ, ਗਲੀ ਵੀ ਪੱਕੀ ਹੈ।
ਹਾਂ ਹਾਂ।
ਹਾਂ, ਤੇ ਹੁਣ ਉਹ ਵੇਖੋ ਤਾਂ ਨੂੰ ਉੱਥੇ। ਚਲੋ ਕੱਢਦੇ ਆ ਫਿਰ ਬਾਹਰ।